ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਅੱਜ ਤਾਂ ਮੀਂਹ ਨੇ ਰੌਣਕਾਂ ਲਾਤੀਆਂ, ਵਧੀਆ ਮੀਂਹ ਪੈ ਗਿਆ ਆਪਣੇ ਤਾਂ। ਆਹ ਦੇਖੋ ਕਿੰਨਾ ਕਿੰਨਾ ਪਾਣੀ ਖੜ ਗਿਆ ਵਧੀਆ ਹਲਦੀ 'ਚ। ਇਹ ਕੋਠੇ ਤੋਂ ਪਣਤਾਲਿਆਂ ਦਾ ਪਾਣੀ ਆਉਂਦਾ ਜੀ, ਤਾਂ ਕਰਕੇ ਇੱਧਰ ਵੱਧ ਲੱਗਦਾ। ਹੁਣ ਤਾਂ ਵੈਸੇ ਠੀਕ ਹੈ। ਇੱਧਰ ਇਹ ਸਾਰਾ ਪਾਣੀ ਇਹ 'ਚ ਚਲਿਆ ਜਾਂਦਾ ਸਬਜ਼ੀਆਂ 'ਚ। ਵਧੀਆ ਹੋ ਗਿਆ ਮੀਂਹ ਨਾਲ। ਇਹਨਾਂ ਦਾ ਮੀਂਹ ਸਾਰੇ ਸਾਉਣ ਗਰਮੀ 'ਚ ਨਹੀਂ ਆਇਆ, ਸਾਉਣ ਭਾਦੋਂ ਭਾਦੋਂ ਦਾ ਹੁਣ ਚੜੂ, ਜੇਠ ਹਾੜ 'ਚ ਵੀ ਨਹੀਂ ਆਇਆ, ਸਾਉਣ 'ਚ ਵੀ ਨਹੀਂ। ਜੀਰੀਆਂ ਨੂੰ ਫਾਇਦਾ, ਕੋਈ ਨਾ ਕੋਈ ਤਾਂ ਮੀਂਹ ਹੋਣਾ ਚਾਹੀਦਾ ਐਤਕੀ। ਆਪਣੀ ਕਣਕਾਂ ਤੇ ਵੀ ਕੋਈ ਵੀ ਮੀਂਹ ਨਹੀਂ ਪਿਆ ਐਤਕੀ। ਦੇਖੋ ਵਧੀਆ ਮੀਂਹ ਪੈ ਗਿਆ, ਵਧੀਆ ਪੈ ਰਿਹਾ ਸਾਰੇ। ਇੱਧਰ ਆਪਣੀ ਔ ਜੂਰੀਆਂ ਦੇਖੀ ਕਿੱਥੇ ਨੇ, ਮੀਂਹ 'ਚ ਭਿੱਜਦੀਆਂ ਨੇ। ਹਾਂ ਜੀ, ਮੀਂਹ 'ਚ ਭਿੱਜ ਗਈ, ਨਹਾ ਲਾ। ਨਹਾਉਂਦੀ ਨਹੀਂ ਹੈਗੀ, ਪਾਣੀ ਤੋਂ ਇਹਨਾਂ ਨੂੰ ਡਰ ਲੱਗਦਾ। ਆਪਣੇ ਡੰਗਰਾਂ ਨੂੰ ਵੀ ਬਾਹਰੇ ਮੀਂਹ 'ਚ ਹੀ ਬੰਨਤਾ ਵੀ ਚਲੋ ਵਧੀਆ ਨਹਾ ਲੈਣਗੇ, ਮਸਾਂ ਤਾਂ ਮੀਂਹ ਪਿਆ। ਬੱਚਿਆਂ ਨੇ ਪੀਂਘ ਉੱਪਰ ਟੰਗਤੀ ਤੂੰ ਉੱਤੇ ਹੁਣ ਵੀ ਮੀਂਹ 'ਚ ਲੱਜ ਗਿੱਲੀ ਹੋਊਗੀ। ਕਰੇ ਮੋਟਰ ਬੰਦ? ਹਾਂ, ਕਦੇ ਦਿੰਦੇ, ਕੀ ਪਤਾ ਹੁੰਦਾ ਮੀਂਹ ਦਾ। ਪੂਰੀ ਰਾਤ ਬਣ ਰਹੀ ਹੈ ਬੱਦਲਾਂ ਦੀ ਤਾਂ ਜੀ। ਵਧੀਆ ਠੰਡ ਹੋ ਗਈ। ਪੂਰਾ ਘੁਲਿਆ ਪਿਆ ਬੱਦਲ ਤਾਂ। ਚੱਲ ਪਾ ਦੇ ਰੱਬਾ, ਸਾਰੇ ਕਿਤੇ ਪਾ ਦੇ, ਠੰਡ ਹੋ ਜੇ। ਜਾਨਵਰ ਕਿਵੇਂ ਨਹਾਉਂਦਾ, ਕੌਣ ਦੇਖੀ ਮੀਂਹ 'ਚ ਬੈਠਾ। ਓ ਜੀ ਨਾ, ਟੋਆ ਨਹੀਂ ਪੱਟਣਾ। ਕੰਧ ਤੇ ਬੈਠਾ ਨਹਾ ਰਿਹਾ ਕੌਣ। ਚਿੜੀਆਂ ਨੂੰ ਛੇੜ ਛੇੜ ਭੱਜਦੀਆਂ ਦੇਖੀ, ਲੈ ਭੱਜ ਗਿਆ। ਲਓ ਜੀ, ਮੀਂਹ ਦਿਖਾਉਂਦੇ ਤੁਹਾਨੂੰ। ਟਾਈਮ ਹੈ ਜਿਹੜਾ ਸਾਢੇ ਬਾਰਾਂ ਵੱਜ ਗਏ। ਮੀਂਹ ਬਹੁਤ ਜ਼ਿਆਦਾ ਤੇਜ਼। ਪਹਿਲਾਂ ਆਪਾਂ ਕਹਿੰਦੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਹੁਣ ਆਪਾਂ ਕਹਾਂਗੇ ਮੀਂਹ ਬਹੁਤ ਜ਼ਿਆਦਾ ਆਉਣ ਲੱਗ ਗਿਆ।
ਮੰਮੀ, ਮੀਂਹ ਤਾਂ
ਆਪੇ ਨਹੀਂ ਮਾਨ ਜੀ ਨਾ।
ਅਸਲੀ ਮੀਂਹ ਤਾਂ ਹੁਣ ਪੈਣ ਲੱਗਿਆ।
ਸਵੇਰੇ ਦਸ ਕੁ ਵਜੇ ਠੀਕ ਪੈ ਗਿਆ, ਵਧੀਆ ਪੈ ਗਿਆ ਸੀ, ਪਰ ਜਿਹੜਾ ਹੁਣ ਆ ਐਨਕ ਗਿਰੂ ਪੁੱਤ, ਥੱਲੇ ਲੰਪ ਗਈ।
ਉਹ
ਆਹ ਦੇਖੋ ਜੀ, ਸਾਉਣ ਦਾ ਪਹਿਲਾ ਮੀਂਹ ਕਿੰਨੇ ਵਧੀਆ ਜੋਰਾਂ ਸ਼ੋਰਾਂ ਤੇ ਪੈ ਰਿਹਾ।
ਮੰਮੀ, ਇੱਧਰ ਦਿਖਾਇਓ ਐਨਕ ਕਿਵੇਂ ਲੰਬ ਗਈ ਸੀ।
ਕੁੜੀ ਤੋੜੇਂਗੀ ਇਹਨੂੰ, ਚੱਕ ਥੱਲੇ ਸੁੱਟਤੀ।
ਨਹੀਂ, ਧਾਗਾ ਫਸ ਕੇ ਲੰਬ ਗਈ, ਗਿਰੀ ਨਹੀਂ।
ਹਾਂ, ਮੀਂਹ ਦੇਖੋ ਜੀ ਖੜਕਾ। ਐਸ਼ ਵੀਰ ਹਟ ਜਾ, ਇੱਧਰ ਕੱਪੜੇ ਭਿੱਜ ਜਾਣਗੇ।
ਆਹ ਕਿਵੇਂ ਫਸਿਆ ਪਿਆ ਧਾਗਾ?
ਇਹ ਦੇਖ, ਵਾਹ ਵੇ ਰੱਬਾ ਵਾਹ। ਲਓ ਜੀ, ਮੀਂਹ ਮੀਂਹ ਹੋ ਗਿਆ,
ਪੰਤਾਲੀ ਪੁਆਇੰਟ ਫਿਰ ਤੋਂ ਚੱਲਣ ਲੱਗ ਗਏ।
ਚੱਲਣ ਲੱਗ ਗਿਆ। ਕੋਠੇ ਦਾ ਪਾਣੀ ਆਉਂਦਾ ਨਾ ਪੁੱਤੇ ਆਪਣੇ ਇੱਥੇ, ਉਹ ਨਹੀਂ ਚੱਲਿਆ ਹੁਣ। ਅੱਛਾ, ਉਧਰ ਆ।
ਚੱਲਦਾ
ਹਾਂ, ਫਿਰ
ਪਾਣੀ ਲੱਗਿਆ ਕਿਵੇਂ ਚੱਲਦਾ।
ਹੂੰ ਰਾਤ ਪਾਤੀ ਰੱਬ ਨੇ ਦਾ।
ਅੰਮਾ ਦੇਖਿਆ ਤਾਂ ਇੰਨੀ ਜ਼ੋਰ ਦੀ ਕਿੰਨੀ ਹੁੰਦੀ ਆ।
ਮੌਸਮ ਦੇਖੋ ਜੀ ਕਿੰਨਾ ਸੋਹਣਾ।
ਆਹ ਲੈ ਮੈਨੂੰ ਵਧੀਆ ਲੱਗੀ, ਮੈਨੂੰ ਇਹ ਚੀਜ਼ਾਂ ਵਧੀਆ ਲੱਗੀਆਂ।
ਆ ਜਿਹੜੀ ਕੱਲ ਇਹਨੇ ਮਹਿੰਦੀ ਲਾਈ ਸੀ ਸਵਰੀਤ ਨੇ ਜੀ, ਬਹੁਤ ਸੋਹਣਾ ਡਿਜ਼ਾਈਨ ਪਾਇਆ ਮੰਮੀ ਨੇ ਆਪਣੀ। ਦੇਖੀ, ਉਹ ਰਿੰਗਣ ਲੱਗ ਗਏ ਡੰਗਰ ਹੁਣ ਕਾਹਨੂੰ।
ਕਿਨੇ
ਉਹਦੇ ਪਾਪਾ ਦੇਖ ਮੀਂਹ 'ਚ ਫਿਰਦੇ, ਹਰਾ ਚੱਕਦੇ ਹੁਣ। ਪਹਿਲਾਂ ਕਿਹਾ ਸੀ, ਉਹ ਮੰਨੇ ਨਹੀਂ, ਕਹਿੰਦੇ ਸੋਨੂੰ ਵੀ ਆਪੇ ਵੱਢ ਲਈ। ਲਓ ਜੀ, ਮੀਂਹ ਹੀ ਮੀਂਹ।
ਉਹ ਸੀ ਤਾਂ
ਇੱਧਰ ਆਪਾਂ ਲਾਇਆ ਸੀਗਾ ਜੀ ਅੰਬ ਦੀ ਗੁਠਲੀ, ਦੇਖਿਓ ਹੋ ਗਿਆ। ਉਹ ਦੇਖ ਅੰਬ ਕਿੰਨਾ ਸੋਹਣਾ ਹਰਾ ਹੋ ਗਿਆ।
ਹਾਂ ਮਿੱਟੀ ਸਾਰੀ। ਹਾਂ, ਨਾ ਮੋਟਾ ਹੋ ਗਿਆ। ਮੈਂ ਆਪਣੀ ਸਾਰੀ ਮਿੱਟੀ ਗਿਰ ਗਈ, ਗਿਰ ਗਈ।
ਆਪਾਂ ਵੀ ਮੈਂ ਕਿਹਾ ਦਰਖਤ ਲਗਾਈਏ। ਮਿੱਟੀ ਹਾਂ ਉਹ ਖੁਰ ਗਈ। ਉਹ ਮੈਂ ਉੱਥੇ ਤੇੜਾਂ ਜਿਹੀਆਂ ਪੈ ਰਹੀਆਂ ਸੀ ਫਰਸ਼ 'ਚ, ਮਿੱਟੀ ਫੇਰਦੀ ਸੀ, ਉਹ ਸਾਰੀ ਮੀਂਹ ਨਾਲ ਤੁਰ ਗਈ। ਇੱਧਰ ਦੇਖੀ, ਇਹ ਲੁਕੀਆਂ ਬੈਠੀਆਂ ਨੇ। ਉਹ ਜੀ ਉਰਾ, ਇਹ ਉਹ ਜੀ ਉੱਧਰ ਬੰਨਣ ਵਾਲੀ ਹੈ, ਇਹਨੂੰ ਮੀਂਹ 'ਚ ਥੋੜੀ ਬੰਨਣਾ ਸੀ। ਦੇਖ ਲੈ, ਇੱਧਰ ਮੀਂਹ 'ਚ ਹੋ ਰਹੇ ਨੇ ਹਰਾ।
ਹਾਂਜੀ,
ਇਹ ਰੰਗ ਹੈ ਨਾ ਸੇਮ ਹੋਣਾ ਚਾਹੀਦਾ ਨਾ। ਇਹਨੇ ਕੱਲ ਨੂੰ ਪਾਉਣਾ ਜੀ ਗਿੱਧੇ ਤੇ ਇਹ ਸੂਟ।
ਉਹੀ ਮੈਂ ਕਹਿ ਰਿਹਾ।
ਆਹ ਰੀਲ ਸਾਰੀ ਖਰਾਬ ਕਰਤੀ। ਇਹਨੂੰ ਮੈਂ ਕਰਦੀ ਹਾਂ ਥੋੜਾ ਠੀਕ।
ਹਾਂਜੀ।
ਕੋਈ ਕਿਹੜਾ ਕਲਰ ਦਾ ਮਰਜ਼ੀ ਪਾ ਲਓ, ਇਹ 'ਚ ਕਿਹੜਾ ਕੋਈ ਉਹ ਹੁੰਦਾ ਫਰਕ ਆ ਵੀ ਜਿਹੜਾ ਮਰਜ਼ੀ ਪਾਓ।
ਤੇ ਗਾਈਸ, ਹੁਣ ਇੱਧਰ ਮੰਮਾ ਕਰ ਰਹੇ ਨੇ ਤਰਪਾਈ।
ਮੈਂ ਕਿਹਾ ਚੱਲ ਇਹ ਸੂਟ ਦੇਣਾ ਸੀਗਾ, ਇਹ ਪਾਉਣਾ ਕੱਲ ਨੂੰ ਇਹਨਾਂ ਨੂੰ। ਮੈਨੂੰ ਕਰ ਦੇ ਜੀ। ਬੱਚੇ ਨੂੰ ਨਹਾਉਣ ਦੇ ਸਿਰ ਅੱਜ ਮੀਂਹ ਜ਼ਿਆਦਾ ਪੈਣ ਲੱਗ ਗਿਆ, ਹੁਣ ਜੀ ਨਹੀਂ ਕਰ ਰਿਹਾ ਨਵਾਉਣ ਠੰਡ ਜੀ ਚ। ਵਧੀਆ ਠੰਡਾ ਮੌਸਮ ਹੋ ਗਿਆ, ਮਸਾਂ ਠੰਡ ਹੋਈ ਆ। ਬੱਚੇ ਕਹਿੰਦੇ ਹਜੇ ਨਹਾਉਣਾ ਨਹੀਂ ਸਿਰ। ਚਲੋ ਦੇਖਦੇ ਜੇ ਮੀਂਹ ਹਟ ਗਿਆ ਫਿਰ ਨਵਾਉਣਾ ਸ਼ਾਮ ਤੱਕ। ਮੀਂਹ ਨੇ ਤਾਂ ਰੰਗ ਲਾਤੇ ਜੀ, ਬਹੁਤ ਸੋਹਣਾ ਮੀਂਹ ਪੈ ਗਿਆ, ਮੌਸਮ ਤਾਂ ਵਧੀਆ। ਉਹ ਮੱਝਾਂ ਨਵਾ ਕੇ ਜਾਂਦੀ ਨੇ, ਤਾਂ ਕਰਕੇ ਹੁਣ ਗਾਹ ਪਾਇਆ ਪਿਆ ਵੀ ਹੁਣੇ ਸਾਨੂੰ ਕੱਖ ਪਾ ਦੋ ਬਾਰਾਂ ਵਜੇ। ਉਹ ਉੱਥੇ ਮੈਂ ਦੇਖ ਖੜ ਕੇ ਦੇਖ ਕੇ ਰੰਮਣੇ ਲੱਗ ਗਏ। ਉਹ ਤਾਂ ਇੱਦਾਂ ਕੱਢੀ ਰਹਿੰਦੀ। ਚਲੋ ਜੀ, ਮੀਂਹ ਕਰੋ ਇੰਜੋਏ। ਸਾਰੇ ਪਾਸੇ ਮੀਂਹ ਪੈ ਗਿਆ, ਪਤਾ ਕਹਿੰਦੇ ਵਧੀਆ ਠੰਡ ਹੋਈ ਸਾਰੇ। ਚਲੋ ਜੀ, ਆਪਣੇ ਤਾਂ ਮੀਂਹ ਵਧੀਆ ਪੈ ਗਿਆ, ਪਤਾ ਕਹਿੰਦੇ ਸਾਰੇ ਪੈ ਜੇ, ਸਾਰਿਆਂ ਦੇ ਗਰਮੀ ਬਹੁਤ ਸੀ, ਸਾਰੇ ਤੜਫਦੇ ਤੇ ਮੀਂਹ ਪੈ ਜੇ, ਮੀਂਹ ਪੈ ਜੇ। ਚਲੋ ਜੀ, ਸਾਡੇ ਏਰੀਏ 'ਚ ਤਾਂ ਪੈ ਗਿਆ ਮੀਂਹ, ਹੁਣ ਤੁਸੀਂ ਦੱਸੋ ਵੀ ਤੁਹਾਡੇ ਪੈ ਗਿਆ? ਪਟਿਆਲੇ ਜ਼ਿਲ੍ਹੇ 'ਚ ਤਾਂ ਮੀਂਹ ਪੈ ਗਿਆ। ਇਹਦੇ ਕੋਲ ਹੈ। ਲਓ ਜੀ, ਇਹ ਜਿਹੜਾ ਮੀਂਹ ਦਾ ਪਾਣੀ ਖੜਾ ਸੀ ਇਹ ਕੱਢਦੀ ਹੈ, ਨਹੀਂ ਇੱਥੋਂ ਨਿਕਲਦਾ ਨਹੀਂ, ਇਹ ਪਾਣੀ ਕੱਢਣਾ ਹੀ ਪੈਂਦਾ ਛੱਤ ਤੋਂ ਕੱਢ ਕੇ ਨਾ।
ਇੱਥੇ ਮੱਛਰ ਜਾ ਹੋ ਜਾਂਦਾ ਜੇ ਨਾ ਕੱਢੋ। ਖੜਾ ਰਹੇ ਨਹੀਂ।
ਮੈंने ਮੈਂ ਪਹਿਲਾਂ ਕੱਢਿਆ ਸੀਗਾ ਪਾਣੀ।
ਫੇਰ ਨੀ ਮੀਂਹ ਪੈ ਗਿਆ ਪੁੱਤ, ਪਹਿਲਾਂ ਤੂੰ ਕੱਢ ਗਿਆ, ਕੋਈ ਹੋਰ ਕਣੀਆਂ ਪਈ ਜਾਂਦੀਆਂ।
ਹਾਂ।
ਇਹ ਸਾਰਾ ਕੱਢਣਾ ਪੈਂਦਾ, ਸਾਰਾ ਫਰਸ਼ ਖਰਾਬ ਹੋਇਆ।
ਮੰਮਾ, ਪਹਿਲਾਂ ਮੈਂ ਦੇਖਿਆ ਸੀਗਾ ਮੇਰਾ ਪਲ- ਪਾਣੀ ਭਰਿਆ ਹੋਇਆ ਸੀ, ਹੁਣ ਫਿਰ ਤੋਂ ਪਾਣੀ।
ਖਾ ਗਈਆਂ ਸਬਜ਼ੀਆਂ ਪਾਣੀ।
ਇੰਨੀ ਛੇਤੀ ਖਾ ਜਾਂਦੀ ਸਬਜ਼ੀ।
ਹੋਰ
ਆਪਣਾ ਫਰਸ਼ ਚੱਤ ਗਿਆ ਉੱਥੋਂ ਨਵਾਂ।
ਆ ਦੇਖ ਕਿੰਨੀ ਪਾਪੜੀ ਜਿਹੀ ਉਤਰ ਗਈ ਥੱਲੇ ਤੇ, ਸਾਰੀ ਉਤਰੀ ਪਈ ਹੈ।
ਆਹ ਨਵੀਂ ਉਤਰੀ।
ਖੜ ਜਾ, ਲੈ ਉਹ ਬੂਟੇ ਜੇ ਲਾ ਕੇ ਆਉਂਦੇ, ਦੇਖੀ ਬੂਟੇ ਮੇਰੇ ਪੱਟੇ ਪਏ ਨੇ, ਇੱਕ ਦੋ ਪੱਟ ਦੇ।
ਲਿਆਵਾਂ ਕੋਈ ਪਾ
ਖੁਰਪਾ ਲਿਆ, ਹੈ ਨਹੀਂ ਇੱਥੇ।
ਆਏਗਾ ਉੱਥੇ ਆ। ਮੀਂਹ ਕਰਕੇ ਮੈਂ ਬੂਟਿਆਂ 'ਚ ਪਾਣੀ ਭਰ ਗਿਆ ਗਮਲਿਆਂ 'ਚ।
ਹੋਰ ਹੁਣ ਅੱਜ ਮੀਂਹ ਪਿਆ ਹੈ ਜੋ ਲਾਉਣੇ ਆ ਫੁੱਲਾਂ ਵਾਲੇ ਬੂਟੇ ਚ ਕੱਢ ਕੇ। ਕੀ ਇਹ ਥੋੜੀ ਲੈ ਆਹ ਖੁਰਪਾ ਲਿਆ।
ਮੈंने ਕੱਲ ਵੀ ਕਿਹਾ ਸੀ ਕਿ ਲਾਵਾਂਗੇ।
ਉਹ ਕੱਲ ਫਿਰ ਮੀਂਹ ਨਹੀਂ ਪਿਆ ਨਾ, ਮੈਨੂੰ ਇਹ ਹੋਗਾ ਮੀਂਹ ਪਏ ਤੋਂ ਲਾਉ।
ਫੁੱਲਾਂ ਵਾਲੇ ਨੇ ਕਿੰਨੇ ਸੋਹਣੇ।
ਉਧਰ ਲਾ ਕੇ ਦੇਖੀ ਤਾਂ ਕਿੰਨਾ ਪਾਣੀ ਭਰ ਗਿਆ, ਤਾਂ ਕੱਢਣਾ ਪਊ।
ਉਹੀ ਮੈਂ ਕਹਿ ਰਿਹਾ।
ਇਹ ਚ ਪਾਣੀ ਥੋੜੀ ਨਹੀਂ, ਇਹ ਤਾਂ ਫਿਰ ਪਲਾਸਟਿਕ ਦੇ ਗਮਲੇ ਨੇ।
ਮੰਮਾ, ਇਹ ਦਾਦੀ ਨੇ ਮੈਂਗੋ ਨਹੀਂ ਲਾਇਆ ਸੀ, ਉਹ ਚ ਇੰਨਾ ਪਾਣੀ ਭਰਿਆ ਪਿਆ ਸੀਗਾ, ਮੈਂ ਫਿਰ ਤੋਂ ਕੱਢਿਆ ਸੀ।
ਹੂੰ ਇਹ ਸਾਰਾ ਚਲ ਉਧਰ ਲਾਉਨੇ ਆ। ਲਿਆ ਵੇ ਖੁਰਪਾ ਲਿਆ।
ਹੂੰ। ਹਲੇ ਉਹ ਕੋਈ
ਇੱਕ ਤਾਂ ਮੈਂ ਕੱਢ ਕੇ ਰੱਖ ਰੱਖਿਆ ਸੀ, ਉਹ ਲਾਉਣਾ ਉਧਰ ਕਿਵੇਂ ਲਿਪੜਿਆ ਪਿਆ ਖੁਰਪਾ ਦਾ ਮਿੱਟੀ ਨਾਲ।
ਇਹ ਕੱਲ ਉੱਥੇ ਹੀ ਰਹਿ ਗਿਆ ਸੀ। ਆਹ ਦੇਖੋ ਗਾਇਜ਼, ਮੀਂਹ ਪੈਣ ਕਰਕੇ ਪੱਤਿਆਂ ਤੇ ਕਿਵੇਂ ਪਾਣੀ ਹੋਇਆ ਪਿਆ, ਕਿੰਨਾ ਸੋਹਣਾ ਲੱਗ ਰਿਹਾ। ਆਹ ਦੇਖੋ ਕਿੰਨੇ ਫੁੱਲ ਝੜ ਗਏ। ਆਹ ਜਿਹੜੇ ਤੇ ਇੱਕ ਦੋ ਫੁੱਲ ਲੱਗੇ ਹੋਏ ਸੀ, ਉਹ ਵੀ ਝੜ ਗਏ।
ਹੋਰ ਵਾਲੇ ਕਿੰਨੀ ਗੱਲ ਹੋਈ ਨਹੀਂ, ਆ ਸਾਰੇ ਗਿਰ ਗਏ।
ਗੰਦੂਏ ਕਿਵੇਂ ਫਿਰਦੇ ਫੁੱਲਦੇ ਨੇ।
ਹੁਣ ਇਹਨਾਂ ਚ ਕਿਹੜਾ ਹੋਣਗੇ, ਇਹਨਾਂ ਚ ਹੀ ਨਾ ਲਾ ਦਈਏ।
ਕਿਹਾਂ ਚ ਮੰਮਾ?
ਆਟੋ ਹੈ ਜੀ।
ਹਾਂਜੀ, ਨਵੇਂ ਪੱਟਣ ਨਾਲ ਜਿਹੜੇ ਪੁਰਾਣੇ ਨੇ ਉਹ 'ਚ ਲਾ ਦਿੰਦੇ।
ਇੱਕ ਦੋ ਪੱਟ ਲੈਂਦੇ ਆ।
ਮੈਂ ਪਹਿਲਾਂ ਪੋਥੇ ਲਾਇਆ ਹੋਇਆ ਸੀ।
ਪਾਣੀ ਵੀ ਪਵਾ ਹੋਊਗਾ ਤੇ ਇੰਨਾ ਹੇਠ ਹੁੰਦਾ ਸਾਈਡ ਤੇ ਇੰਨਾ ਹੇਠ ਧਰਤੀ ਨਹੀਂ ਨਾ ਗਿੱਲੀ, ਧਰਤੀ ਊਂ ਗਿੱਲੀ ਹੈ ਪਰ ਇੰਨਾ ਨਹੀਂ ਹੈਗੀ।
ਸਾਈਡ ਹੋ ਜਾ ਐਸ਼ਵੀਰ। ਇੰਨਾ ਮੀਂਹ ਨਹੀਂ ਪਿਆ ਹਨਾ ਵਿੱਚ ਧਰ। ਨੀਚੋਂ ਥੋੜੀ ਇੰਨੀ ਲਾਲ ਲਾਲ ਜੀ।
ਇੱਕ ਉਲੇ ਪੱਤਾ।
ਨਹੀਂ ਨਹੀਂ, ਇੰਨਾ ਨੇੜੇ ਨਹੀਂ, ਥੋੜੇ ਦੂਰ ਦੂਰ ਹੀ ਪੱਟਾਂਗੇ ਉਹ ਤਾਂ।
ਉਲੇ।
ਨਹੀਂ,
ਹਾਂ, ਇੱਧਰ ਥੋੜਾ ਜਿਹਾ ਇਹਦੇ ਨਾਲ ਕਿਵੇਂ ਪੱਟਣੇ
ਉਲੇ।
ਉਰੇ ਇੱਕ ਉਰੇ ਉਰੇ ਲਾ।
ਡੱਕੇ ਨਾ, ਮੈਂ ਖੁਰਪੇ ਨਾਲ ਪੱਟ ਦੂੰਗੀ।
ਮੰਮਾ ਉਲੇ ਜੇ।
ਹਾਂ, ਖੁਰਪੇ ਨਾਲ ਪੱਟਾਂਗੇ।
ਓਕੇ।
ਆ ਰਿਹਾ ਪਾਣੀ, ਇਹ 'ਚ ਵੀ ਲੈ ਲਾਂਗੇ।
ਹੂੰ, ਇਸ ਤੋਂ ਥੋੜੀ ਨਾ ਉੱਥੇ ਲਿਆ ਕੇ ਪਾਇਓ, ਤੁਹਾਨੂੰ ਐ ਪਾਣੀ ਵੀ ਨਾ ਪਾਉਣਾ ਪਵੇ ਹੁਣ, ਹਨਾ।
ਮੈਂ ਇਹ ਕਦੇ ਨਹੀਂ ਪਾਉਂਦੀ ਸਕੂਲ ਤੋਂ ਆ ਕੇ।
ਇੰਨੇ ਗੰਡੋਏ ਹੋ ਗਏ।
ਤੇ ਤੁਹਾਨੂੰ ਫੁੱਲ ਨਹੀਂ ਪਤਾ ਸੀ ਇੰਨੇ ਕੋ ਦੋਏ ਸੀਗੇ।
ਹੂੰ, ਵਿੱਚੋਂ ਨੀਚੇ ਧਰਤੀ ਚੋਂ ਇੰਨੇ ਨਿਕਲੇ।
ਹਾਂ, ਅੰਨਾ ਵਾਲਾ ਹੁਆ।
ਫਿਰ ਪਾਣੀ ਤਾਂ ਹੀ ਖੜਿਆ ਕਰੋ ਤੁਸੀਂ, ਫਿਰ ਪਾਣੀ ਤਾਂ ਪਾਉਂਦੇ ਨਹੀਂ।
ਹਾਂ।
ਉੱਥੇ ਅੰਬਾਂ ਦੀਆਂ ਆਪਾਂ ਗੁਠਲੀਆਂ ਲਾਈਆਂ ਨੇ, ਸਾਰੇ ਅੰਬ ਹੋ ਗਏ ਜੀ। ਚਲੋ ਵਧੀਆ, ਆਪਾਂ ਵੀ ਕੋਈ ਦਰਖਤ ਲਾਇਆ। ਆਹ ਮਿੱਟੀ ਦੇ ਇਹਦੇ ਵਿੱਚੇ ਪਈ ਜੀ, ਦੇਖਿਆ ਵਿੰਗਾ ਹੋ ਗਿਆ।
ਪਾ ਦਿਓ।
ਇਹ ਤਾਂ ਐ ਟੇਢਾ ਜਿਹਾ ਹੋਇਆ ਪਿਆ।
ਹੋਰ ਮਿੱਟੀ ਪਾ ਦੋ।
ਫਿਰ ਇੰਨਾ ਸਿੱਧਾ ਕਿ ਮੈਨੂੰ ਕਰ।
ਨਹੀਂ ਨਹੀਂ, ਮਿੱਟੀ ਪਾ ਦੋ, ਫਿਰ ਉਹ ਤੋਂ ਬਾਅਦ ਮੁਰਝਾ ਜਾ ਗਿਆ ਨਾ।
ਨਹੀਂ, ਮੁਰਝਾਇਆ ਤਾਂ ਨਹੀਂ ਹੈਗਾ, ਉਹ ਵਿੰਗਾ ਜਿਹਾ ਹੈ।
ਹੂੰ, ਆ ਹੈਗਾ ਹੀ ਟੇਢਾ ਹੈ,
ਹੋਰ ਇਹ ਟਾਹਣੀਆਂ ਜਿਹੀ ਟੇਢੀਆਂ ਹੀ ਨੇ।
ਟਾਹਣੀਆਂ ਹੀ ਟੇਢੀਆਂ ਨੇ।
ਲੈ ਵੀ ਭਰਾ ਲਾ ਦਾਂਗੇ ਪੁੱਤ, ਫਿਰ ਮੈਂ
ਉਰੇ ਐਸ਼ਵੀਰ ਖੁਦ ਟੋਆ ਕਰਨ
ਇੱਕ
ਸਬਜ਼ੀਆਂ ਦੀ।
ਲੱਗਿਆ ਪਿਆ।
ਹੋਰ ਲਾਣਾ ਨਾ।
ਇਹ ਤਾਂ ਬਾਲਟੀ 'ਚ ਪਾਣੀ ਲਾਇਆ ਉੱਥੇ ਟੂਟੀ ਤੇ।
ਤੀਰ ਲੱਗਣੀ।
ਅੱਛਾ, ਫੇਰ ਲਾਉਣਾ, ਖੜ ਜਾ। ਲਓ ਜੀ, ਆਪਾਂ ਹੁਣ ਲਾ ਦਈਏ ਬੂਟੇ, ਫਿਰ ਦਿਖਾਉਣਾ ਸਰ।
ਕਿ ਮੇਰੇ ਦੰਦ ਬਦਲੇ ਨੇ ਉਹ ਕਰਦੇ।
ਇਹ ਪਨੀਰੀ ਅੱਗੇ ਅੱਗੇ ਕਿਰੀ ਜਾਂਦੇ ਨੇ ਬੀ ਨਾ।
ਹਾਂਜੀ,
ਗਿਲ ਗਿਲ ਕੇ ਇਹਨਾਂ ਦੇ
ਹੋਰ ਬੀ ਗਿਰ ਗਿਰ ਕੇ ਕਿੰਨੇ ਹੋਏ ਪਏ ਨੇ।
ਗਿਲ ਦੇ ਹੋ ਲੈਣ।
ਆਪੇ ਗਿਰੀ ਜਾਣੇ ਨੇ ਮੈਂ ਹਾਂ, ਮੈਂ ਕਿਤੇ ਨਹੀਂ ਫੱਟੇ ਸਾਰੇ ਵਿੱਚ ਕਿੰਨੇ ਹੋਏ ਪਏ ਨੇ।
ਆਪੇ ਗਿਰੇ ਹੋਏ ਨੇ।
ਜਿਵੇਂ ਮੀਂਹ ਪੈ ਜਾਂਦਾ ਫਿਰ ਉਹ ਆਏ ਹੋ ਜਾਂਦੇ ਨੇ।
ਆਹ ਤੇ ਕਿੰਨੇ ਨੇ ਇਹ, ਹੁਣ ਆਪਾਂ ਉੱਥੇ ਲਾਉਂਦੇ ਆ ਬਈ ਸਾਹਮਣੇ।
ਪਹੀ ਚ ਲਾ ਦਿੰਦੇ ਹੁਣ।
ਲਿਆਵਾਂ ਇੱਕ ਚੱਕ ਕੇ।
ਪੈਰ ਤੇ ਆਹ ਚੱਕ ਲੈ ਬੋਚ ਕੇ ਇਹਦੀ ਚਾੜਾ ਨਾ ਹਿਲਾ ਦੇ।
ਐਸ਼ਵੀਰ ਚੱਕ ਧਿਆਨ ਨਾਲ, ਮਿੱਟੀ ਨਾਲ ਨਹੀਂ। ਹੁਣ ਇਹਨੂੰ ਆਪਾਂ ਆ ਇੱਥੇ ਲਾ ਦਿਓ ਇੱਕ।
ਇੱਕ ਰਾਈ ਚ ਲਾ ਦਿੰਦੀ ਆ।
ਹਾਂਜੀ, ਆਹ ਦੇਖੋ, ਆਹ ਉਰੇ ਟਹਿਣੀਆਂ ਹੋਈਆਂ, ਇੱਥੇ ਵੀ ਲਾ ਦਿਓ।
ਖੜ ਜਾ, ਪਾਣੀ
ਹੱਥ ਨਾਲ।
ਇਹ ਹੋਇਆ ਨਹੀਂ, ਇਹ ਵੀ ਲਾਇਆ ਤੀ ਕੋਈ ਨੀ।
ਲਾਇਆ ਤਾਂ ਸੀਗਾ ਪਰ ਹੋਇਆ ਨਹੀਂ, ਸੁੱਕ ਗਿਆ।
ਪਾਣੀ ਕੱਢਣ ਦੇ ਕੀ ਤਰੀਕੇ?
ਪਾਣੀ ਵੀ ਤਾਂ ਲਿਆਉਣਾ ਪਊ ਹੁਣ। ਅੱਛਾ,
ਇਸ ਤਾਂ ਪਹਿਲੀ ਪਾਣੀ।
ਉਹ ਚ ਸੀਗਾ, ਤੂੰ ਰਹਿਣ ਦਿੰਦਾ।
ਕੱਢਣਾ ਮੈਂ ਵਿੱਚ ਇਹ ਟੋਆ ਕਰ ਦੂੰ ਐਸਾ, ਹਟ ਜਾ।
ਕੱਢ ਤਾਂ ਇਹਨੇ।
ਮੈਂ ਤਾਂ ਮਿੱਟੀ ਮਿੱਟੀ ਨੂੰ ਕਰਦਾ।
ਪੁੱਠੇ ਕੰਮ ਕਰ।
ਇੱਥੇ ਹੈਗਾ ਮੰਮੀ ਇੱਕ ਪੌਦਾ। ਮੰਮੀ ਉੱਗੀ ਆਈ।
ਤੇ ਗਾਈਜ਼, ਹੁਣ ਆਪਣੀ ਪਰੀ ਦੇ, ਸੌਰੀ, ਪਹੀ ਦੇਖੋ ਕਿੰਨੀ ਹਰੀ ਭਰੀ ਹੋ ਗਈ।
ਮੈਂ ਨੀਚੇ ਗਿਰ ਗਈ ਸੀ।
ਆ ਕੰਡੇ ਨੇ ਜੀ ਗੁਲਾਬ ਦੇ।
ਅੱਜ ਸੁਣਦੀ।
ਹਾਂਜੀ।
ਪਾਣੀ ਕੇ ਲਈ ਦੱਸਿਆ ਵੀ ਦਵਾਈ ਆਪਣੇ ਐ ਕਹਿ ਦੀ ਵੀ ਦਵਾਈ ਲਈ ਆਇਆ।
ਪੁੱਛ ਜਾ ਕੇ ਲੈ ਫਿਰ, ਲੈ ਜਾ, ਭੱਜ ਲੈ ਲੈ ਪਾਪਾ ਤੋਂ। ਇਹਦੇ ਵਿੱਚ ਕੱਖ ਹੋ ਗਏ ਲੈ ਗੁਲਾਬ। ਕੱਲ ਪਰਸੋਂ ਦੇ ਇੰਨਾ ਸੋਹਣਾ ਫੁੱਲ ਲੱਗੇ ਹੋਏ। ਲਓ ਜੀ, ਅੱਜ ਆਪਾਂ ਫੁੱਲ ਬੂਟੇ ਲਾਉਣ ਦਾ ਕੰਮ ਕਰਤਾ, ਬੂਟੇ ਲਾਤੇ ਕੁਛ, ਉਹ ਅੰਬ ਲਾਏ ਤੇ ਉਹ ਹਰੇ ਹੋ ਗਏ, ਉਹਨਾਂ ਨੂੰ ਕੱਟ ਕੇ ਲਾਉਣੇ ਉੱਧਰ। ਕੱਟ ਕੇ ਤਾਂ ਫੇਰ ਲਾਵਾਂਗੇ, ਹੁਣ ਅੰਦਰ ਲਾ ਲਿਓ, ਉਹਨਾਂ ਨੂੰ ਫੇਰ ਲਾ ਦਾਂਗੇ। ਚਲੋ ਠੀਕ ਹੈ ਜੀ, ਹੋਰ ਲਾ ਦਈਏ ਇਹਨਾਂ 'ਚ ਪਾਣੀ ਪੂਣੀ ਪਾ ਦਈਏ।
ਹਾਂਜੀ।